ਤੁਸੀਂ ਵੀ ਦਰਦਾਂ ਤੋਂ ਪਰੇਸ਼ਾਨ ਹੋ, ਤੁਹਾਡੇ ਵੀ ਸਰਵਾਈਕਲ ਦਾ ਦਰਦ ਹੋ ਰਿਹਾ, ਗੋਡੇ 'ਚ ਦਰਦ ਹੋ ਰਿਹਾ, ਮੋਢੇ 'ਚ ਦਰਦ ਹੋ ਰਿਹਾ, ਲੱਕ ਦੇ ਵਿੱਚ ਦਰਦ ਹੋ ਰਿਹਾ, ਕਮਰ ਦੇ ਵਿੱਚ ਦਰਦ ਹੋ ਰਿਹਾ, ਜਾਂ ਤੁਸੀਂ ਵੀ ਬਹੁਤ ਟਾਈਮ ਤੋਂ ਦਰਦਾਂ ਤੋਂ ਪਰੇਸ਼ਾਨ ਹੋ, ਦਰਦਾਂ ਦਾ ਹੱਲ ਕਰਨਾ ਚਾਹੁੰਦੇ ਹੋ, ਸਿਰਫ ਅਸੀਂ ਦੋ ਸੌ ਰੁਪਏ ਦੇ ਵਿੱਚ ਤੁਹਾਡਾ ਦਰਦਾਂ ਦਾ ਹੱਲ ਕਰ ਦਾਂਗੇ। ਤੁਸੀਂ ਦੋ ਸੌ ਰੁਪਿਆ ਕਰਨਾਗਾ ਗੂਗਲ ਪੇ ਆਰਡਰ ਲੈਣ ਲਈ। ਦੋਸਤੋ, ਆਹ ਖਾਣ ਨੂੰ ਦਵਾਈ ਦਿੰਨੇ ਆ, ਆਹ ਅਸੀਂ ਧੁੰਨੀ ਦੇ ਵਿੱਚ ਪਾਉਣ ਨੂੰ ਦਿੰਨੇ ਆ ਤੇ ਆਹ ਤੇਲ ਅਸੀਂ ਲਾਉਣ ਨੂੰ ਦਿੰਨੇ ਆ। ਬਹੁਤ ਹੀ ਕਰਾਮਾਤੀ ਤੇਲ ਆ ਦੋਸਤੋ। ਤੁਹਾਡੀ ਪ੍ਰੋਬਲਮ ਪਹਿਲੇ ਦਿਨ ਤੋਂ ਹੀ ਤੁਹਾਡਾ ਦਰਦ ਬੰਦ ਹੋ ਜੂ। ਜਿਹੜੀਆਂ ਵੀ ਚੀਜ਼ਾਂ ਮੈਂ ਤਿੰਨੇ ਦੱਸੀਆਂ ਨੇ, ਤਿੰਨੇ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਜੇ ਤੁਸੀਂ ਇਕੱਲਾ ਤੇਲ ਲੈਣਾ, ਤੇਲ ਲੈ ਸਕਦੇ ਹੋ, ਧੁੰਨੀ ਚ ਪਾਉਣ ਵਾਲਾ ਤੇਲ ਲੈਣਾ, ਇਹ ਵੀ ਇਕੱਲਾ ਲੈ ਸਕਦੇ ਹੋ। ਜੇ ਤਿੰਨੇ ਚੀਜ਼ਾਂ ਲੈਣੀਆਂ ਨੇ, ਤੁਹਾਨੂੰ ਸਸਤੀਆਂ ਪੈਣਗੀਆਂ। ਇਹ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਜਿੰਨਾ ਟਾਈਮ ਮਰਜ਼ੀ ਹੋ ਗਿਆ। ਬਹੁਤ ਸਾਰੇ ਲੋਕ ਕਹਿੰਦੇ ਆ ਬਹੁਤ ਤੇਲ ਵਰਤੇ, ਪਰ ਆਹ ਤੇਲ ਨਹੀਂ ਵਰਤਿਆ। ਤੇਲ ਤਾਂ ਅਸਲੀ ਆਹਾਗਾ, ਤਾਂ ਅਸਲੀ ਆਹਾਗਾ। ਪਹਿਲਾਂ ਤਾਂ ਤੁਸੀਂ ਗੰਦਮੰਦ ਹੀ ਵਰਤੀ ਗਏ, ਪਤਾ ਨਹੀਂ ਕੀ ਵਰਤੀ ਗਏ, ਤੇਲਾਂ ਦੇ ਨਾਂ ਤੇ ਕਹਿ ਕੇ ਤੁਹਾਨੂੰ ਕੁਝ ਦਿੱਤਾ, ਕੁਝ ਹੋਰ ਗਿਆ। ਆਹ ਤੇਲ ਵਰਤ ਲਿਓ, ਬਹੁਤ ਹੀ ਵਧੀਆ ਰਿਜ਼ਲਟ ਹੈ। ਜਦੋਂ ਤੁਸੀਂ ਲਾ ਲਿਆ ਇਹ ਤੇਲ ਤਾਂ ਤੁਹਾਡਾ ਦਰਦ ਉਦੋਂ ਠੀਕ ਹੋ ਜੂ, ਚਾਹੇ ਸਰਵਾਈਕਲ ਦਾ ਦਰਦ ਹੈ, ਜਿਹੜਾ ਮਰਜ਼ੀ ਦਰਦ ਹੋਵੇ, ਬਹੁਤ ਵਧੀਆ ਰਿਜ਼ਲਟ ਹੈ। ਮੈਂ ਨਹੀਂ ਕਹਿੰਦਾ ਵੱਡੀ ਸ਼ੀਸ਼ੀ ਲਓ, ਤੁਸੀਂ ਛੋਟੀ ਸ਼ੀਸ਼ੀ ਵੀ ਲੈ ਸਕਦੇ ਹੋ ਤੇ ਘਰ ਬੈਠੇ ਮੰਗਵਾ ਸਕਦੇ ਹੋ। ਪਰ ਜੇ ਛੋਟੀ ਸ਼ੀਸ਼ੀ ਲੈਣੀ ਹੈ, ਉਹਦੇ ਸਾਰੇ ਪੈਸੇ ਪਹਿਲਾਂ ਤੁਹਾਨੂੰ ਗੂਗਲ ਪੇ ਕਰਨੇ ਪੈਣਗੇ। ਤੇ ਛੋਟੀ ਸ਼ੀਸ਼ੀ ਸਾਡੇ ਕੋਲੇ ਆ ਗਈ ਢਾਈ ਸੌ ਰੁਪਏ ਦੇ ਵਿੱਚ, ਸਾਢੇ ਤਿੰਨ ਸੌ ਦੇ ਵਿੱਚ। ਤੇ ਪੂਰੀ ਕਿੱਟ ਮੰਗਾਉਣੀ ਆ, ਪੂਰੀ ਕਿੱਟ ਜੇ ਮੰਗਾਉਣੀ ਆ, ਦੋ ਸੌ ਰੁਪਿਆ ਆਰਡਰ ਕਰਨ ਦਾ, ਦੋ ਸੌ ਰੁਪਿਆ ਗੂਗਲ ਪੇ ਕਰ ਦਿਓ ਪਹਿਲਾਂ, ਬਾਕੀ ਪੈਸੇ ਪਹੁੰਚੇ ਤੋਂ ਕਰ ਦਿਓ। ਬਾਕੀ ਕੋਈ ਵੀ ਜਾਣਕਾਰੀ ਚਾਹੀਦੀ ਹੈ ਤੁਹਾਨੂੰ ਤਾਂ ਆਹ ਨੰਬਰ ਤੇ ਸੰਪਰਕ ਕਰ ਲਿਓ। ਬਹੁਤ ਵਧੀਆ ਰਿਜ਼ਲਟ ਆ ਦੋਸਤੋ, ਬਹੁਤ ਵਧੀਆ। ਸਿਆਲਾਂ ਦੇ ਵਿੱਚ ਮੈਨੂੰ ਪਤਾ ਲੋਕਾਂ ਦੇ, ਬਹੁਤ ਬਜ਼ੁਰਗਾਂ ਦੇ ਗੋਡੇ ਦੁਖਦੇ ਆ। ਤੁਹਾਡੇ ਮੰਮੀ ਦੇ, ਡੈਡੀ ਦੇ, ਮਾਸੀ ਦੇ, ਚਾਚੇ ਦੇ, ਤਾਏ ਦੇ, ਗਵਾਂਢੀਆਂ ਦੇ, ਜਿਹਦੇ ਮਰਜ਼ੀ ਗੋਡਿਆਂ 'ਚ ਦਰਦ ਹੈ, ਉਹਨੂੰ ਆਹ ਕੱਲਾ ਹੀ ਚਾਹੇ ਤੇਲ ਮੰਗਾ ਕੇ ਦੇ ਦਿਓ, ਬਹੁਤ ਵਧੀਆ ਰਿਜ਼ਲਟ ਹੈ। ਘਰ ਬੈਠੇ ਮੰਗਾਓ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤ। ਬਹੁਤ ਸਾਰੇ ਲੋਕਾਂ ਨੂੰ ਅਸੀਂ ਇਹ ਤੇਲ ਫ੍ਰੀ ਦੇ ਵਿੱਚ ਵੀ ਵੰਡਿਆ, ਘੱਟੋ ਘੱਟ ਹਜ਼ਾਰ ਬੰਦੇ ਨੂੰ ਫ੍ਰੀ ਦੇ ਵਿੱਚ ਵੰਡਿਆ ਇਹ ਤੇਲ, ਪਰ ਹੁਣ ਅਸੀਂ ਬੰਦ ਕਰਤਾ। ਤੇ ਸਾਡੇ ਕੋਲੇ ਤੁਸੀਂ ਵੱਡੀ ਸ਼ੀਸ਼ੀ, ਛੋਟੀ ਸ਼ੀਸ਼ੀ ਮੰਗਾ ਸਕਦੇ ਹੋ, ਰਿਜ਼ਲਟ ਬਹੁਤ ਵਧੀਆ। ਤੇ ਤੁਸੀਂ ਦੁਬਾਰੇ ਵੀ ਇਹ ਤੇਲ ਮੰਗੋਗੇ। ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ।